ਵੀਹ ਦੇ ਵਿੱਚ ਕਹਿ ਆਪਣੀਆਂ ਮਨਮਤੀਆਂ ਕਰਨ ਦੇ ਚੱਲਦੇ ਉਹਨਾਂ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਪ੍ਰਚਾਰਕ ਨਹੀਂ ਐਲਾਨਿਆ ਗਿਆ ਤੇ ਉਹਨਾਂ ਦੇ ਪ੍ਰਚਾਰ ਤੇ ਪਾਬੰਦੀ ਲਗਾਏ ਗਏ। ਪਰ ਹੁਣ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਅਹੁਦਾ ਸੰਭਾਲਿਆ ਗਿਆ ਤਾਂ ਦੋਵਾਂ ਦੇ ਵਿੱਚ ਗੱਲਬਾਤ ਹੋਈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਿਹਾ ਸੀ ਅਪ੍ਰੈਲ ਮਹੀਨੇ ਦੇ ਵਿੱਚ ਕਿ ਜੇਕਰ ਢੱਡਰੀਆਂ ਵਾਲੇ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ, ਆਪਣੀ ਖਿਮਾ ਜਾਚਨਾ, ਆਪਣਾ ਕਹਿ ਪੱਖ ਰੱਖਦੇ ਨੇ ਤੇ ਉਹ ਜ਼ਰੂਰ ਸੁਣਿਆ ਜਾਵੇਗਾ। ਤਾਂ ਅੱਗੋਂ ਕਹਿ ਸਕਦੇ ਹਾਂ ਕਿ ਇੱਕ ਚੰਗਾ ਹੁੰਗਾਰਾ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਵੀ ਮਿਲਿਆ, ਤਾਂ ਉਹਨਾਂ ਨੇ ਅੱਜ ਉੱਥੇ ਪੇਸ਼ ਹੋ ਕੇ ਆਪਣੀ ਖਿਮਾ ਯਾਚਨਾ ਕੀਤੀ। ਤਾਂ ਜੋ ਤਾਕੀਦ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਉਸੇ ਮੁਤਾਬਕ ਹੀ ਇਹੋ ਧਰਮ ਦਾ ਪ੍ਰਚਾਰ ਕਰਨਗੇ। ਪਰ ਇਸ ਦੌਰਾਨ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬਾਬਾ ਹਰਨਾਮ ਸਿੰਘ ਧੁੰਮਾ ਦਾ ਇੱਕ ਵਾਰ ਫੇਰ ਜ਼ਿਕਰ ਕੀਤਾ ਹੈ। ਕੀ ਜ਼ਿਕਰ ਹੈ, ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ। ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਬੁੱਧਵਾਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੀਆਂ ਭੁੱਲਾਂ ਬਖਸ਼ਾਈਆਂ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜ ਸਿੰਘ ਸਾਹਿਬਾਨ ਵੱਲੋਂ ਲਿਆ ਫੈਸਲਾ ਸੁਣਾਉਂਦਿਆਂ ਉਹਨਾਂ ਦੀ ਖਿਮਾ ਪ੍ਰਵਾਨ ਕਰਦਿਆਂ ਉਹਨਾਂ ਨੂੰ ਅੱਗੇ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਵਾਨਿਤ ਸਿੱਖ ਮਰਿਆਦਾ, ਪੰਥਕ ਰਵਾਇਤਾਂ ਮੁਤਾਬਕ ਸਿੱਖੀ ਦਾ ਪ੍ਰਚਾਰ ਕਰਨ ਦਾ ਹੁਕਮ ਦਿੱਤਾ। ਉਹਨਾਂ ਨੂੰ ਤਾਕੀਦ ਕੀਤੀ ਕਿ ਗੁਰੂ ਸਾਹਿਬ ਦੇ ਸਰੋਵਰ ਦੇ ਖਿਲਾਫ ਨਾ ਬੋਲਿਆ ਜਾਵੇ, ਸਾਖੀਆਂ ਸੁਣਾਈਆਂ ਜਾਣ ਤੇ ਖਾਲਸਾ ਪੰਥ ਨੂੰ ਇਕਜੁੱਟ ਕਰਨ ਦੇ ਉਪਰਾਲੇ ਕੀਤੇ ਜਾਣ।
ਭਾਈ ਰਣਜੀਤ ਸਿੰਘ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਤੋਂ ਪੂਰਨ ਤੌਰ ਤੇ ਸਮਰਪਿਤ ਹੋ ਕੇ ਸੱਚੇ ਪਾਤਸ਼ਾਹ ਦੇ ਹੁਕਮਾਂ ਦੇ ਮੁਤਾਬਕ ਪ੍ਰਚਾਰ ਪ੍ਰਸਾਰ ਕਰਨ ਨੂੰ ਅਤੇ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਮੰਨਣ ਨੂੰ ਤਿਆਰ ਹੋ?
ਹਾਂਜੀ, ਬਿਲਕੁਲ ਤਿਆਰ ਹਾਂ ਜੀ।
ਪਿਛਲੇ ਸਮੇਂ ਦੇ ਵਿੱਚ ਕੀਤੀਆਂ ਕੁਝ ਬਿਆਨੀਆਂ, ਉਹਦੀ ਤੁਸੀਂ ਗਲਤੀ ਸਵੀਕਾਰ ਕਰਦੇ ਹੋ?
ਹਾਂਜੀ, ਬਿਲਕੁਲ।
ਪੰਜ ਸਿੰਘ ਸਹਿਬਾਨ ਨੇ ਇਹਨਾਂ ਦਾ ਪੱਖ ਸੁਣ ਕੇ ਕੀਤੀ ਗਈ ਖਿਮਾ ਜਾਚਨਾ ਦੇ ਤਹਿਤ ਪੁੱਜੇ ਪੱਖ ਨੂੰ ਅਤੇ ਅੱਜ ਇਹਨਾਂ ਵੱਲੋਂ ਕੀਤੀ ਖਿਮਾ ਨੂੰ ਪ੍ਰਵਾਨ ਕਰਦਿਆਂ ਅਗਾਂਹ ਤੋਂ ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ, ਪੰਥਕ ਰਵਾਇਤਾਂ ਤੇ ਪਰੰਪਰਾਵਾਂ ਅਨੁਸਾਰ ਕੇਵਲ ਸਿੱਖੀ ਪ੍ਰਚਾਰ ਕਰਨ ਲਈ ਆਦੇਸ਼ ਕੀਤਾ ਹੈ।
ਜਥੇਦਾਰ ਨੇ ਫਸੀਲ ਤੋਂ ਸੰਬੋਧਨ ਕਰਦਿਆਂ ਜ਼ੋਰ ਦੇ ਕੇ ਕਿਹਾ ਕਿ ਸਿੱਖ ਕੌਮ ਦੇ ਖਿਲਾਫ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਜਿਸ ਦਾ ਮੁਕਾਬਲਾ ਕਰਨ ਦੇ ਲਈ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਬਹੁਤ ਜ਼ਰੂਰੀ ਹੈ। ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿਹਾ ਕਿ ਉਹਨਾਂ ਨੇ ਜੋ ਸ਼ਬਦਾਂ ਦੀ ਵਰਤੋਂ ਕੀਤੀ ਸੀ, ਉਸ ਦੇ ਲਈ ਉਹਨਾਂ ਨੇ ਪੰਥ ਦੇ ਵਡੇਰੇ ਹਿੱਤਾਂ ਦੇ ਲਈ ਖਿਮਾ ਯਾਚਨਾ ਕੀਤੀ ਹੈ ਤੇ ਹੁਣ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਨੂੰ ਵੀ ਆਪਣੇ ਕੀਤੇ ਤੇ ਮਾਫੀ ਮੰਗਣੀ ਚਾਹੀਦੀ ਹੈ।
ਧਰਮ ਪਰਿਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ, ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਹੈ। ਤੇ ਨੰਬਰ ਦੋ ਦੇ ਉੱਤੇ ਨੰਬਰ ਨੰਬਰ ਦੋ ਉੱਤੇ ਨਸ਼ਿਆਂ ਦਾ ਵੀ ਬੋਲਬਾਲਾ ਹੈ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਹੈ ਤੇ ਧਰਮ ਪਰਿਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ। ਉਹਦੇ ਵਾਸਤੇ ਸਿੰਘ ਸਾਹਿਬ ਹੋਣਾਂ ਨੇ ਉੱਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ, ਤੇ ਮੈਨੂੰ ਵੀ ਉਹਨਾਂ ਨੇ ਸੱਦਾ ਦਿੱਤਾ, ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ ਤੇ ਉਹਨਾਂ ਨੇ ਜੋ ਜੋ ਮੈਨੂੰ ਪੁੱਛਿਆ, ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ, ਪੰਜਾਬ ਦੀ ਜਵਾਨੀ ਨੂੰ ਵੇਖਦਿਆਂ, ਧਰਮ ਪਰਿਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦਿਆਂ, ਮੈਂ ਜਾਣੇ ਅਣਜਾਣੇ ਜੇ ਕੋਈ ਮੇਰੇ ਸ਼ਬਦ ਅਪਸ਼ਬਦ ਹੋਏ ਉਹਦੀ ਮੈਂ ਖਿਮਾ ਜਾਚਨਾ ਕੀਤੀ ਹੈ, ਸਿਰਫ ਇਸ ਲਈ ਕਿ ਅੱਜ ਬੜੀ ਵੱਡੀ ਲੋੜ ਹੈ। ਮੈਂ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ, ਫਿਰ ਵੀ ਆ ਕੇ ਆਪਣੇ ਸ਼ਬਦ ਸ਼ਬਦਾਂ ਦੀ ਖਿਮਾ ਮੰਗੀ ਹੈ, ਤੇ ਟਕਸਾਲ ਦੇ ਮੁਖੀ ਟਕਸਾਲ ਦੇ ਮੁਖੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੋਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ, ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਛਬੀਲ ਜਿਹੜੀ ਉਹਨਾਂ ਨੇ ਬਦਨਾਮ ਕੀਤੀ ਸੀ ਉਹ ਮੇਰੇ ਕੋਲੋਂ ਨਾ ਮੰਗਣ, ਅਕਾਲ ਤਖਤ ਸਾਹਿਬ ਤੇ ਆ ਕੇ ਛਬੀਲ ਬਾਰੇ ਗੱਲ ਕਰ ਦੇਣ।
ਗੌਰਤਲਬ ਹੈ ਕਿ ਚੌਵੀ ਅਗਸਤ ਦੋ ਹਜ਼ਾਰ ਵੀਹ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ ਗੁਰਮਤਿ ਨਾਲ ਸੰਬੰਧਿਤ ਵਿਵਾਦਪੂਰਨ ਬਿਆਨਾਂ ਕਾਰਨ ਹੁਕਮਨਾਮਾ ਜਾਰੀ ਕੀਤਾ ਗਿਆ ਸੀ। ਉਸ ਹੁਕਮ ਦੇ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਸੀ ਕਿ ਜਦੋਂ ਤੱਕ ਢੱਡਰੀਆਂ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ, ਉਹਨਾਂ ਦੇ ਧਾਰਮਿਕ ਇਕੱਠਾਂ ਦਾ ਬਾਈਕਾਟ ਕੀਤਾ ਜਾਵੇ। ਜਿਸ ਤੇ ਕੁਝ ਹਫ਼ਤੇ ਪਹਿਲਾਂ ਅਪ੍ਰੈਲ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਥੇਦਾਰ ਵਜੋਂ ਸੇਵਾ ਸੰਭਾਲਣ ਤੋਂ ਬਾਅਦ ਉਹਨਾਂ ਕਿਹਾ ਕਿ ਜੇਕਰ ਢੱਡਰੀਆਂ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ ਤੇ ਉਹਨਾਂ ਤੇ ਵਿਚਾਰ ਸੁਣੇ ਜਾਣਗੇ ਤੇ ਪੰਥਕ ਮਸਲਿਆਂ ਦੇ ਹੱਲ ਵੱਲ ਠੋਸ ਕਦਮ ਚੁੱਕਿਆ ਜਾਵੇਗਾ। ਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਵੀ ਜਥੇਦਾਰ ਦੇ ਬਿਆਨ ਤੇ ਸਹਿਮਤੀ ਜਤਾਉਂਦਿਆਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਹਾਮੀ ਭਰੀ ਸੀ। ਅੰਮ੍ਰਿਤਸਰ ਤੋਂ ਹਰਮੀਤ ਸਿੰਘ ਦੀ ਰਿਪੋਰਟ, Daily Post Punjab, Haryana, Himachal. ਸੋ ਇਸ ਨੂੰ ਲੈ ਕੇ ਕੁਝ ਜਿਹੜੇ ਸਵਾਲ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ Daily Post ਦੇ ਸਵਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਕੀ ਜਿਹੜਾ ਹੁਣ ਢੱਡਰੀਆਂ ਵਾਲੇ ਦੇ ਵੱਲੋਂ ਜਦੋਂ ਮਾਫੀ ਦੀ ਖਿਮਾ ਜਾਚਨਾ ਕਰ ਲਈ ਗਈ ਹੈ ਕਿ ਖੁਆਰ ਹੋਏ ਸਭ ਮਿਲੇਂਗੇ ਦਾ ਕੀ ਉਹ ਹਿੱਸਾ ਬਣਨਗੇ, ਕਿਉਂਕਿ ਖੁਆਰ ਹੋਏ ਸਭ ਮਿਲੇਂਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਜਿਹੜੀ ਇੱਕ ਧਰਮ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ ਧਰਮ ਦੇ ਪ੍ਰਚਾਰ ਪ੍ਰਸਾਰ ਦੇ ਲਈ, ਤਾਂ ਅਜਿਹੇ ਦੇ ਵਿੱਚ ਇਹ ਵੀ ਸਵਾਲ ਹੈ ਕਿ ਬਾਬਾ ਹਰਨਾਮ ਸਿੰਘ ਧੁੰਮਾ ਵੀ ਮਾਫੀ ਮੰਗਣਗੇ, ਜਿਵੇਂ ਕਿ ਢੱਡਰੀਆਂ ਵਾਲਿਆਂ ਦੇ ਵੱਲੋਂ ਇਹ ਜਿਹੜੀ ਮੰਗ ਕੀਤੀ ਗਈ ਹੈ। ਸੋ ਕਿ ਜੋ ਪੰਥ ਪ੍ਰਵਾਨਿਤ ਕੀ ਪ੍ਰਮਾਣਿਤ ਕੀ ਇੱਕ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਬਣਨਗੇ। ਪਰ ਇੱਥੇ ਇੱਕ ਹੋਰ ਸਵਾਲ ਹੈ, ਕਿਉਂਕਿ ਆਮ ਤੌਰ ਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਵਲੌਗਿੰਗ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ ਵੱਖ-ਵੱਖ ਥਾਵਾਂ ਤੇ, ਜਿਨ੍ਹਾਂ ਦਾ ਪ੍ਰਚਾਰ ਪ੍ਰਸਾਰ ਦੇ ਨਾਲ ਕੋਈ ਸੰਬੰਧ ਨਹੀਂ ਹੈ। ਕਿ ਪਹਿਲਾਂ ਵਾਂਗ ਹੀ ਰਣਜੀਤ ਸਿੰਘ ਢੱਡਰੀਆਂ ਵਾਲੇ ਹੁਣ ਵੀ ਸੋਸ਼ਲ ਮੀਡੀਆ ਤੇ ਵਲੌਗਿੰਗ ਕਰਦੇ ਰਹਿਣਗੇ? ਇਹ ਵੀ ਇੱਕ ਵੱਡਾ ਸਵਾਲ ਹੈ। ਸੋ ਅੱਜ ਸਾਡੇ ਨਾਲ ਇਸ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਿੱਖ ਬੁੱਧੀਜੀਵੀ ਦੇ ਤੌਰ ਤੇ ਪ੍ਰੋਫੈਸਰ ਗੁਰਦਰਸ਼ਨ ਸਿੰਘ ਢਿੱਲੋਂ ਜੁੜ ਚੁੱਕੇ ਨੇ। ਸੋ ਢਿੱਲੋਂ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Daily Post ਤੇ।
ਮਿਹਰਬਾਨੀ ਜੀ, ਬਹੁਤ ਧੰਨਵਾਦ ਤੁਹਾਡਾ।
ਜੀ ਢਿੱਲੋਂ ਸਾਹਿਬ, ਜਿਵੇਂ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੀ ਕਿਹਾ ਗਿਆ ਕਿ ਇਸ ਵਕਤ ਜੋ ਮੌਕਾ ਹੈ, ਪੰਥ ਤੇ ਚਾਰ ਚੁਫੇਰਿਓਂ ਜਿਹੜਾ ਹੈ ਉਹ ਸਾਜ਼ਿਸ਼ਾਂ ਪੰਥ ਦੇ ਖਿਲਾਫ ਰਚੀਆਂ ਜਾ ਰਹੀਆਂ ਨੇ, ਹਮਲੇ ਕੀਤੇ ਜਾ ਰਹੇ ਨੇ, ਸੋ ਅਜਿਹੇ ਦੇ ਵਿੱਚ ਪੰਥ ਦਾ ਪ੍ਰਚਾਰ ਪ੍ਰਸਾਰ ਕਰਨਾ ਬਹੁਤ ਜ਼ਰੂਰੀ ਹੈ ਤਾਂ ਜੋ ਅਜਿਹੇ ਹਮਲਿਆਂ ਨੂੰ ਨਾਕਾਮ ਕੀਤਾ ਜਾਵੇ। ਤਾਂ ਅੱਜ ਜਦੋਂ ਇੱਕ ਕਹਿ ਸਕਦੇ ਹਾਂ ਕਿ ਸਿੱਖੀ ਦਾ ਪ੍ਰਚਾਰਕ, ਵੱਡਾ ਪ੍ਰਚਾਰਕ ਮੰਨਿਆ ਜਾਂਦਾ ਮਾਲਵਾ ਇਲਾਕੇ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ, ਤਾਂ ਕਾਫੀ ਸਮੇਂ ਤੋਂ ਉਹਨਾਂ ਦੇ ਪ੍ਰਚਾਰ ਤੇ ਰੋਕ ਲੱਗੀ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਜਦੋਂ ਅੱਜ ਇਹ ਰੋਕ ਹਟੀ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਇਹ ਢੱਡਰੀਆਂ ਵਾਲਾ ਪ੍ਰਚਾਰ ਕਰਦਾ ਸੀ ਨਾ, ਇਹ ਆਪਣਾ ਸਵਾਰਥੀ ਪ੍ਰਚਾਰ ਕਰਦਾ ਸੀ, ਨਾ ਕਿ ਗੁਰੂ ਦਾ ਪ੍ਰਚਾਰ ਕਰਦਾ ਸੀ।
ਜੀ, ਠੀਕ ਹੈ।
ਔਰ ਇਹ ਕਲਟਿਸ਼ ਲੀਡਰ ਆ, ਇਹ ਕਲਟ ਕ੍ਰੀਏਟ ਕਰਦੇ ਆ ਇਹ ਲੋਕ। ਹੁਣ ਦੱਸੋ, ਜਿਹੜੀ ਜਗ੍ਹਾ ਜਿੱਥੇ ਬੈਠਾ ਇਹ ਡੇਰਾ ਜਿਹੜਾ ਇਹਦਾ, ਉਹਨੂੰ ਪਰਮੇਸ਼ਰ ਦਵਾਰ, ਉਹ ਪਰਮੇਸ਼ਰ ਦਵਾਰ ਆ। ਇਹਨੂੰ ਪੁੱਛੋ ਵੀ ਤੂੰ ਉਸ ਦਾ ਨਾਂ ਕਿਸ ਬੇਸਿਸ ਦੇ ਉੱਤੇ, ਕਿਸ ਆਧਾਰ ਦੇ ਉੱਤੇ, ਕਿਸ ਗੱਲ ਦੇ ਉੱਤੇ ਪਰਮੇਸ਼ਰ ਦਵਾਰ ਰੱਖਿਆ? ਰੱਬ ਦਾ ਉਹ ਦਵਾਰ ਹੈ, ਤੇਰੀ ਜਗ੍ਹਾ, ਤੇਰਾ ਡੇਰਾ, ਔਰ ਤੂੰ ਮਤਲਬ ਉੱਥੇ ਜਗ੍ਹਾ ਲੋਕਾਂ ਤੋਂ ਕਿਸੇ ਨਾ ਕਿਸੇ ਢੰਗ ਦੇ ਨਾਲ ਇੱਧਰ ਹੇਰਾਫੇਰੀ ਕਰਕੇ ਕ੍ਰੀਏਟ ਕੀਤੀ ਵੀ ਆ। ਤੋ ਇਹ ਲੋਕ ਜਿਹੜੇ ਆ, ਇਹ ਬਹੁਤ ਚਲਾਕ, ਬਹੁਤ ਹੁਸ਼ਿਆਰ ਔਰ ਐਂਟੀ ਸਿੱਖ ਲੋਕ ਆ। ਇਹਨਾਂ ਲੋਕ ਬਾਹਰਲੇ ਲੋਕਾਂ ਨਾਲੋਂ ਇਹਨਾਂ ਨੇ ਸਿੱਖੀ ਦਾ ਵੱਧ ਤੋਂ ਵੱਧ ਘਾਣ ਕੀਤਾ। ਬਾਹਰਲਿਆਂ ਨੂੰ ਤਾਂ ਤੁਸੀਂ ਦੇਖ ਸਕਦੇ ਹੋ ਵੀ ਉਹ ਤਾਂ ਵਿਜ਼ੀਬਲ ਆ ਤੁਹਾਡਾ ਐਨੀਮੀ, ਇਹ ਇਨਵਿਜ਼ੀਬਲ ਐਨੀਮੀ ਤੁਹਾਡੇ ਵਿਦਨ ਬੈਠੇ ਆ, ਤੁਹਾਡੇ ਵਿੱਚ ਬੈਠੇ ਆ ਇਹ ਲੋਕ ਜਿਹੜੇ।
ਜੀ,
ਔਰ ਆਪਣੇ ਆਪ ਨੂੰ ਕਿਹੋ ਜਿਹੀਆਂ ਕਾਰਾਂ ਦੇ ਵਿੱਚ ਤੂੰ ਫਿਰਦਾ, ਕਿੰਨਾ ਵੱਡੀ ਸਲਤਨਤ ਉੱਥੇ ਸੱਠ ਪੈਂਹਠ ਏਕੜ ਜ਼ਮੀਨ ਬਣਾ ਲਈ ਆ, ਔਰ ਉਹਦਾ ਨਾਂ ਪਰਮੇਸ਼ਰ ਦਵਾਰ। ਲੋਕਾਂ ਨੂੰ ਵਿਚਾਰਿਆਂ ਨੂੰ, ਇਨੋਸੈਂਟ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਜਿਹੜੇ ਬਹੁਤੇ ਵਿਚਾਰੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਗੁੰਮਰਾਹ ਕਰਦਾ ਵੀ ਇਹ ਪਰਮੇਸ਼ਰ ਦਵਾਰ ਆ। ਕਿੱਡੀ ਹਮਾਕਤ ਆ ਇਹ। ਔਰ ਇਹ ਵੀ ਇਹ ਗੱਲ ਦੇ ਉੱਤੇ ਜਥੇਦਾਰ ਸਾਹਿਬ ਨੂੰ ਕੋਈ ਨਾ ਕੋਈ ਫੈਸਲਾ ਦੇਣਾ ਚਾਹੀਦਾ ਸੀ ਵੀ ਇਸ ਕਿਸਮ ਦੀਆਂ ਮਤਲਬ ਗੱਲਾਂ ਕਰਕੇ ਵੀ ਇਹ ਪਰਮੇਸ਼ਰ ਦੁਆਰਾ, ਉਹਨੂੰ ਕਹੋ ਵੀ ਇੱਕ ਡੇਰਾ ਇਹ, ਔਰ ਡੇਰਾ ਮਤਲਬ ਇੱਕ ਕਲਟਿਸ਼ ਲੀਡਰ ਹੈ ਇਹ।
ਜੀ।
ਤੋ ਇਸ ਕਿਸਮ ਦਾ ਇਹਨਾਂ ਨੂੰ ਮਤਲਬ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਹਮੇਸ਼ਾ ਲਈ, ਤਾਂ ਕਿ ਆਉਣ ਵਾਲੀਆਂ ਜਿੰਸਾਂ ਦੇ ਵਿੱਚ ਇਸ ਕਿਸਮ ਦੀ ਹਮਾਕਤ ਕੋਈ ਬੰਦਾ ਕਰੇ ਨਾ।
ਜੀ। ਤਾਂ ਹੁਣ ਢਿੱਲੋਂ ਸਾਹਿਬ, ਜਦੋਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਪ੍ਰਚਾਰ ਕਰਨ ਦੀ ਰੋਕ ਹਟ ਗਈ ਹੈ, ਤਾਂ ਤੁਸੀਂ ਤੁਹਾਡਾ ਕੀ ਕਹਿਣਾ ਹੈ ਕਿ ਇਹ ਜੋ ਫੈਸਲਾ ਅੱਜ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ ਹੈ, ਤੁਸੀਂ ਇਸ ਦੇ ਨਾਲ ਸਹਿਮਤ ਨਹੀਂ ਹੋ?
ਦੇਖੋ, ਮੈਂ ਸਹਿਮਤ ਹਾਂ ਪਾਰਟਲੀ ਬਟ not ਹੋਲੀ।
ਜੀ।
ਪੂਰਨ ਤੌਰ ਤੇ ਮੈਂ ਇਹਨਾਂ ਦੇ ਇਸ ਇਹਨਾਂ ਨੂੰ ਚਾਹੀਦਾ ਸੀ ਵੀ ਪਹਿਲਾਂ ਤਾਂ ਇਹਦਾ ਜਿਹੜਾ ਡੇਰਾ ਉਹਦਾ ਨਾਂ ਬਦਲਾਓ।
ਜੀ।
ਕਿਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ ਪਰਮੇਸ਼ਰ ਦੁਆਰਾ, ਰੱਬ ਦਾ ਦੁਆਰਾ, ਇਹ ਰੱਬ ਦਾ ਦੁਆਰਾ।
ਜੀ
ਉੱਥੇ ਇਸ ਕਿਸਮ ਦੀਆਂ ਹਮਾਕਤਾਂ ਹੁੰਦੀਆਂ, ਮਤਲਬ ਕਿਸ ਤਰੀਕੇ ਨਾਲ ਰੇਪ ਹੁੰਦੇ ਆ, ਕਿਸ ਤਰੀਕੇ ਨਾਲ ਮਰਡਰ ਹੁੰਦੇ ਆ, ਕਿਸ ਤਰੀਕੇ ਨਾਲ ਲੋਕਾਂ ਨੂੰ, ਇਨੋਸੈਂਟ ਲੋਕਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ।
ਤੋ ਇਹ ਸਾਰੀ ਜਿਹੜੀ ਚੀਜ਼ ਆ, ਇਸ ਨੂੰ ਬੜੀ ਛਾਨਬੀਨ ਦੇ ਨਾਲ ਇਸ ਬੰਦੇ ਨੂੰ ਮਤਲਬ ਸਿੱਧਾ ਕਰਨਾ ਚਾਹੀਦਾ। ਇਹ ਤਾਂ ਇੱਕ ਇਹਨੇ ਕਹਿਤਾ, ਇਹਨੇ ਇਸ ਕਰਕੇ ਕਹਿਤਾ ਕਿਉਂਕਿ ਇਹਦੀ,
ਜੀ, ਪਰ ਉਸ ਮਾਮਲੇ ਦੇ ਵਿੱਚ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਸ ਮਾਮਲੇ ਦੇ ਵਿੱਚ ਤਾਂ ਕੋਰਟ ਦੇ ਵੱਲੋਂ ਵੀ ਕਲੀਨ ਚਿੱਟ ਦੇ ਦਿੱਤੀ ਗਈ ਉਹਨਾਂ ਨੂੰ।
ਹਾਂਜੀ, ਕੋਰਟ ਦਾ ਸਾਨੂੰ ਤੁਹਾਨੂੰ ਪਤਾ ਹੀ ਆ ਕਿਸ ਕਿਸਮ ਦੀ ਸਿੱਟ ਬਣਦੀ ਆ, ਔਰ ਕੋਈ ਜਿਹੜੀ ਸਿੱਟ ਆ ਉਸ ਦੇ ਵਿੱਚ ਕਿੱਥੇ ਉਸ ਗਰੀਬ ਕੁੜੀ ਦੇ ਨਾਲ, ਉਸ ਗਰੀਬ ਪਰਿਵਾਰ ਦੇ ਨਾਲ।
ਜੀ
ਅੱਜ ਉਹਨੂੰ ਪੁੱਛੋ ਨਾ ਜਾ ਕੇ, ਮੈਨੂੰ ਪੁੱਛਣ ਦੀ ਬਜਾਏ ਤੁਸੀਂ ਉਹਨੂੰ ਪੁੱਛੋ, is she satisfied with this judgment? Is is the family satisfied with this judgment? ਉਹਨੂੰ ਪੁੱਛਣਾ ਚਾਹੀਦਾ ਜਿਸ ਨੇ ਇੰਨੇ ਸਾਲ ਮਤਲਬ ਕਿਤਨਾ ਅਨਿਆਏ ਉਸ ਦੇ ਉੱਤੇ ਹੋਇਆ, ਕਿੰਨੀ ਉਸ ਦੇ ਨਾਲ ਇਨਜਸਟਿਸ ਹੋਇਆ, ਉਹਨਾਂ ਨੇ ਸਹਿਣ ਕੀਤਾ, ਗਰੀਬ ਫੈਮਿਲੀ ਦੀ ਬੱਚੀ ਉਹ। ਤੋ ਇਹ ਗੱਲ ਬਹੁਤ ਗੰਭੀਰ ਆ, ਇਹ ਗੱਲ ਬਹੁਤ ਗੰਭੀਰ ਆ।
ਜੀ
ਇਹ ਗੱਲਾਂ ਇਤਿਹਾਸ ਦੇ ਵਿੱਚ ਲਿਖੀਆਂ ਜਾਣਗੀਆਂ ਵੀ ਇਹਨਾਂ ਲੋਕਾਂ ਦੀਆਂ ਇਹ ਕਰਤੂਤਾਂ ਸੀ। ਤੁਸੀਂ ਸਮਾਜ ਦੇ ਵਿੱਚ ਬੈਠ ਕੇ ਇੱਕ ਚੋਲਾ ਪਾ ਕੇ, ਇੱਕ ਚੋਗਾ ਪਾ ਕੇ ਕਿਸ ਤਰੀਕੇ ਨਾਲ ਇਨੋਸੈਂਟ ਲੋਕਾਂ ਨੂੰ, ਜਿਹੜੇ ਵਿਚਾਰੇ ਅਨਪੜ੍ਹ ਲੋਕ, ਗਰੀਬ ਲੋਕ ਆ, ਜਿਹੜੇ ਪਾਵਰਟੀ ਸਟ੍ਰਿਕਨ ਲੋਕ ਆ, ਉਹਨਾਂ ਨੂੰ ਕਿਉਂ ਐਕਸਪਲੋਇਟ ਕਰਦੇ ਹੋ? ਕਿ ਤੁਹਾਡੇ 'ਚ ਕੋਈ ਇਨਸਾਨੀ ਦਿਲ ਹੈ ਜਾਂ ਨਹੀਂ ਹੈ? ਤੇਰੇ ਕੋਈ ਭੈਣ, ਇਸ ਨੂੰ ਪੁੱਛੋ, ਤੇਰੇ ਕੋਈ ਭੈਣ ਹੈ, ਤੇਰੀ ਮਾਂ ਹੈ? ਤੇਰੀ ਮਾਂ ਨਾਲ ਭੈਣ ਨਾਲ ਇਹ ਗੱਲ ਹੋਵੇ, ਤੂੰ ਦੱਸ ਕੀ ਕਰੇਗਾ?
ਜੀ
ਮੈਂ ਹਲੇ ਵੀ I feel concerned, I feel concerned with that girl ਜਿਸ ਦੇ ਨਾਲ ਜਿਹਦੇ ਜਿਹਦੇ ਨਾਲ ਜਿਹਨੂੰ ਪਹਿਲਾਂ ਉਹਨੂੰ ਐਕਸਪਲੋਇਟ ਕੀਤਾ ਸੈਕਸ਼ੂਅਲੀ, ਫਿਰ ਉਸ ਦਾ ਵਿਚਾਰੀ ਦਾ ਮਰਡਰ ਕੀਤਾ। ਕਿਸ ਕਿਸਮ ਦੀ ਉਸ ਪਰਿਵਾਰ ਨਾਲ ਬੀਤਦੀ ਹੋਏਗੀ, ਇਹ ਤੁਸੀਂ ਮੈਨੂੰ ਆਪ ਜਵਾਬ ਦਿਓ। ਤੁਸੀਂ ਜਰਨਲਿਸਟ ਹੋ, ਮੇਰੀ ਗੱਲ ਦਾ ਜਵਾਬ ਦਿਓ।
ਠੀਕ ਹੈ। ਤਾਂ ਇਹ ਤਾਂ ਚਲੋ ਉਹਨਾਂ ਤੇ ਜਿਹੜੇ ਇਲਜ਼ਾਮ ਨੇ, ਫਿਲਹਾਲ ਜਿਹੜਾ ਕੋਰਟ ਦੇ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਗਈ ਹੈ। ਸੋ ਪਰ ਜੋ ਅੱਜ ਜੋ ਜੋ ਕੁਝ ਉੱਥੇ ਵਾਪਰਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਸੋ ਉਹਨਾਂ ਨੂੰ ਜਿਹੜਾ ਉਹ ਪੇਸ਼ ਹੋਏ, ਖਿਮਾ ਜਾਚਨਾ ਕੀਤੀ, ਜੋ ਵੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਨੂੰ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਹਾਂਜੀ ਮੈਂ ਇਹ ਸਾਰਾ ਕੁਝ ਕੀਤਾ ਹੈ ਪਰ ਅੱਗੇ ਤੋਂ ਤੌਬਾ ਕਰਦਾ ਹਾਂ। ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਜਦੋਂ ਉਹਨਾਂ ਦੇ ਵੱਲੋਂ ਤੇ ਖਿਮਾ ਜਾਚਨਾ ਕੀਤੀ ਗਈ ਹੈ, ਪ੍ਰਚਾਰ ਤੇ ਰੋਕ ਹਟ ਗਈ ਹੈ, ਕੀ ਉਹਨਾਂ ਨੂੰ ਪੰਥ ਪ੍ਰਮਾਣਿਤ ਜਿਹੜਾ ਹੈ ਉਹ ਇੱਕ ਪ੍ਰਚਾਰਕ ਦਾ ਦਰਜਾ ਮਿਲ ਜਾਣਾ ਚਾਹੀਦਾ ਕਿ ਜਾਂ ਫਿਰ ਨਹੀਂ?
ਨਹੀਂ, ਦੇਖੋ, ਉਹ ਪ੍ਰਚਾਰ ਕਿਸ ਦਾ ਕਰੇਗਾ? ਪਹਿਲਾਂ ਉਹ ਪ੍ਰਚਾਰ ਕਿਹਦਾ ਕਰਦਾ ਰਿਹਾ? ਆਪਣਾ ਪ੍ਰਚਾਰ ਕਰਦਾ ਰਿਹਾ, ਨਾ ਕਿ ਗੁਰੂ ਦਾ ਪ੍ਰਚਾਰ ਕਰਦਾ ਰਿਹਾ, ਨਾ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦਾ ਰਿਹਾ, ਗੁਰੂ ਦੇ ਸਿਧਾਂਤਾਂ ਦਾ ਪ੍ਰਚਾਰ ਕਰਦਾ ਰਿਹਾ।
ਜੀ
ਔਰ ਆਪਣੇ ਡੇਰੇ ਨੂੰ ਪਰਮੇਸ਼ਰ ਦਵਾਰ, ਉਹ ਰੱਬ ਤੋਂ ਡਰੋ ਤੁਸੀਂ। ਤੁਹਾਡੇ ਤੁਹਾਨੂੰ ਕੋਈ ਰੱਬ ਦਾ ਭੈ ਹੈ, ਕੋਈ ਰੱਬ ਦਾ ਡਰ ਹੈ? ਤੁਸੀਂ ਕਿਸ ਕਿਸਮ ਦੀਆਂ ਹਮਾਕਤਾਂ ਕਰਕੇ ਲੋਕਾਂ ਨੂੰ ਕਿਸ ਤਰੀਕੇ ਨਾਲ ਗੁੰਮਰਾਹ ਕਰਕੇ ਐਕਸਪਲੋਇਟ ਕਰ ਰਹੇ ਹੋ, ਔਰ ਕਿੰਨਾ ਪੈਸਾ ਬਣਾਇਆ, ਕਿੱਡਾ ਬੜਾ ਐਮਪਾਇਰ ਬਿਲਡ ਕੀਤਾ। ਪੈਂਹਠ ਏਕੜ ਜਗ੍ਹਾ ਸੜਕ ਦੇ ਉੱਤੇ ਕਰੋੜਾਂ ਅਰਬਾਂ ਰੁਪਈਏ ਦੀ ਪ੍ਰਾਪਰਟੀ, ਔਰ ਵੱਡੀਆਂ ਵੱਡੀਆਂ ਕਾਰਾਂ 'ਚ ਤੁਸੀਂ ਚੜ੍ਹਦੇ ਹੋ। ਲੋਕ ਵਿਚਾਰੇ ਰੋਟੀ ਨੂੰ ਅਪਾਹਜ ਹੋਏ ਪਏ ਆ ਪੰਜਾਬ ਦੇ ਵਿੱਚ, ਉਹਨਾਂ ਗਰੀਬ ਲੋਕਾਂ ਨੂੰ ਤੁਸੀਂ ਐਕਸਪਲੋਇਟ ਕਰਦੇ ਹੋ।
ਮਤਲਬ ਇਹ ਗੱਲਾਂ ਸਾਰੀਆਂ ਸਭ ਦੇ ਸਾਹਮਣੇ ਹੋਣੀਆਂ ਚਾਹੀਦੀਆਂ। ਇਹ ਗੱਲਾਂ ਸਭ ਨੂੰ, ਜਿਹੜੀ ਜਨਤਾ ਹੈ, ਸਭ ਤੋਂ ਵੱਡੀ ਅਦਾਲਤ ਜਨਤਾ ਦੀ ਹੁੰਦੀ ਹੈ, ਜਨਤਾ ਨੂੰ ਪਤਾ ਲੱਗਣਾ ਚਾਹੀਦਾ। ਇਹ ਇਹ ਲੋਕ ਜਿਹੜੇ ਐਕਸਪੋਜ਼ ਹੋਣੇ ਚਾਹੀਦੇ ਪ੍ਰੋਪਰਲੀ, ਬਿਲਕੁਲ ਇਹਨਾਂ ਦਾ ਮਤਲਬ ਇਹਨਾਂ ਨੂੰ ਨੰਗਾ ਕਰਨਾ ਚਾਹੀਦਾ ਸਭ ਦੇ ਸਾਹਮਣੇ। ਇਹਨਾਂ ਨੂੰ ਆਪ ਇਹਨਾਂ ਨੂੰ ਆਪ ਆਪਣੇ ਗੁਨਾਹ ਪਬਲਿਕਲੀ ਮੰਨਣੇ ਚਾਹੀਦੇ ਵੀ ਅਸੀਂ ਗੁਨਾਹ ਕੀਤੇ, ਅਸੀਂ ਇਸ ਕਿਸਮ ਦੀਆਂ ਕਰਤੂਤਾਂ ਕੀਤੀਆਂ, ਇਸ ਕਿਸਮ ਦੀ ਅਸੀਂ ਐਕਸਪਲੋਇਟੇਸ਼ਨ ਕੀਤੀ ਸਮਾਜ ਦੀ।
ਜੀ
ਬਹੁਤ ਮਾੜੀ ਗੱਲ ਹੈ, ਬਹੁਤ ਨਿੰਦਨੀ ਗੱਲ ਹੈ, ਬਹੁਤ ਕੰਡੈਮਨੇਬਲ ਗੱਲ ਹੈ।
ਜੀ ਜੀ। ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੋ ਅਕਾਲ ਤਖਤ ਸਾਹਿਬ ਤੋਂ ਇਸ ਵਕਤ ਜਿਹੜੀ ਪ੍ਰਚਾਰ ਜਿਹੜੀ ਮੁਹਿੰਮ ਚਲਾਈ ਗਈ ਹੈ ਸਿੱਖ ਪ੍ਰਚਾਰ ਧਰਮ ਦੇ ਪ੍ਰਚਾਰ ਦੇ ਲਈ, ਖੁਆਰ ਹੋਏ ਸਭ ਮਿਲੇਂਗੇ, ਤਾਂ ਉਹਦਾ ਹਿੱਸਾ ਇਹ ਨਹੀਂ ਬਣ ਸਕਦੇ, ਇਹਨਾਂ ਨੂੰ ਨਹੀਂ ਬਣਨਾ ਚਾਹੀਦਾ ਜਾਂ ਨਹੀਂ ਬਣਾਉਣਾ ਚਾਹੀਦਾ, ਤੁਹਾਡਾ ਇਹੀ ਕਹਿਣਾ ਹੈ?
ਨਹੀਂ, ਮੇਰੇ ਮੇਰਾ ਕਹਿਣ ਦਾ ਮਤਲਬ ਸੁਣ ਲਓ ਗੱਲ, ਮੇਰੀ ਗੱਲ ਸੁਣ ਲਓ। ਪ੍ਰਚਾਰ ਕੌਣ ਕਰਦਾ? ਪ੍ਰਚਾਰ ਦਾ ਅਸਰ ਕੀ, ਕਿਹੜਾ ਅਸਰ, ਕਿਹਦਾ ਅਸਰ ਹੁੰਦਾ? ਜਿਸ ਦਾ ਆਪਣਾ ਕੰਡਕਟ ਤੇ ਕਰੈਕਟਰ ਸੁਪੀਰੀਅਰ ਹੋਵੇ, ਜਿਹੜਾ ਆਪਣਾ ਪਾਇਸ ਹੋਵੇ ਆਦਮੀ, ਉਹਦੇ ਤਾਂ ਕਹਿਣਾ ਹੀ ਉਹਦਾ ਤੇ ਉਹਦੀ ਉਹਦੀ ਤਾਂ ਜਿਹੜੀ ਪ੍ਰੈਜ਼ੈਂਸ ਆ, that makes an impact on the audience.
ਜੀ ਠੀਕ ਹੈ।
ਜੇ ਆਦਮੀ ਆਪ ਹੀ ਗੁਨਾਹਗਾਰ ਆ, ਆਦਮੀ ਆਪ ਹੀ ਇਹਨਾਂ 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 ਕਰਤੂਤਾਂ ਦੇ ਵਿੱਚ ਫਸਿਆ ਹੋਇਆ, ਉਹਦਾ ਕੀ ਅਸਰ ਹੋਊਗਾ? ਮੈਨੂੰ ਬੋਲਣ ਨਾਲ ਅਸਰ ਨਹੀਂ ਹੁੰਦਾ। You have to present yourself. ਤੁਸੀਂ ਕਿਸ, ਤੁਹਾਡਾ ਕੀ ਕਿਰਦਾਰ ਆ, ਉਹ ਜਾ ਕੇ ਰਿਫਲੈਕਟ ਕਰਦਾ ਲੋਕਾਂ ਤੇ ਔਰ ਇੰਪੈਕਟ ਕਰਦਾ ਸਮਾਜ ਦੇ ਵਿੱਚ। ਸਮਾਜ ਨੂੰ ਉਸ ਦਾ ਫਾਇਦਾ ਹੁੰਦਾ, ਉਸ ਦੀ ਉਹ ਉਹ ਸਮਾਜ ਨੂੰ ਬਦਲ ਬਦਲਦਾ। ਗੁਰੂ ਨਾਨਕ ਦਾ ਆਪਣਾ ਕੈਰੈਕਟਰ ਸੀ। ਗੁਰੂ ਨਾਨਕ ਇੱਕ ਆਈਡੀਅਲ ਇਨਸਾਨ ਸੀ। ਉਸ ਇਨਸਾਨ ਨੇ ਆਪਣੇ ਮਤਲਬ ਕਿਰਦਾਰ ਦੇ ਨਾਲ ਲੋਕਾਂ ਨੂੰ ਕੀਲ ਦਿੱਤਾ, ਲੋਕਾਂ ਨੂੰ ਇੱਕ ਨਵਾਂ ਸਮਾਜ ਕ੍ਰੀਏਟ ਕਰ ਦਿੱਤਾ।
ਜੀ ਜੀ
ਸਮਝੇ ਨਾ? ਐ ਨਹੀਂ ਹੁੰਦਾ ਵੀ ਤੁਹਾਡਾ ਕਰੈਕਟਰ ਕੁਛ ਆ, ਤੁਹਾਡੀ ਬੋਲੀ ਕੁਛ ਆ, ਬੋਲ ਕੇ ਤੁਸੀਂ ਲੋਕਾਂ ਨੂੰ ਮਤਲਬ ਭਰਮਾ ਲੈਂਦੇ ਹੋ, ਇਨੋਸੈਂਟ ਲੋਕਾਂ ਨੂੰ।
ਜੀ
ਇਹ ਸਾਰੀਆਂ ਚੀਜ਼ਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੂਜੇ ਜਥੇਦਾਰ ਸਾਹਿਬਾਨ ਨੂੰ ਪਬਲਿਕ ਦੇ ਸਾਹਮਣੇ ਰੱਖਣੀਆਂ ਚਾਹੀਦੀਆਂ। ਇਸੇ ਤਰ੍ਹਾਂ ਈਸਾਈ ਕਰ ਰਹੇ ਆ। ਕੀ ਹੋਇਆ ਕਰਤੂਤਾ ਈਸਾਈਆਂ ਦੇ ਜਿਹੜੇ ਸੋ ਕਾਲਡ ਪਾਦਰੀ ਸੀਗੇ, ਸਮਝੇ ਨਹੀਂ?
ਠੀਕ ਹੈ, ਠੀਕ ਹੈ ਢਿੱਲੋਂ ਸਾਹਿਬ, ਆਪਾਂ ਇਸ ਤੇ ਚਰਚਾ ਲਗਾਤਾਰ ਜਾਰੀ ਰੱਖਦੇ ਹਾਂ।
ਉਹ ਗੱਲ ਸੂਨਰ ਔਰ ਲੇਟਰ ਨੰਗੀ ਹੁੰਦੀ।
ਫਿਲਹਾਲ ਵਕਤ ਹੈ ਛੋਟੀ ਜੀ ਬ੍ਰੇਕ ਦਾ, ਸੋ ਆਪਾਂ ਇਸ ਤੇ ਚਰਚਾ ਜਾਰੀ ਰੱਖਦੇ ਹਾਂ। ਸੋ ਬ੍ਰੇਕ ਤੋਂ ਬਾਅਦ ਦੇਖਣ ਤੁਹਾਨੂੰ ਦੱਸ ਦਈਏ ਕਿ ਅੱਜ ਅੱਠ ਵਜੇ ਦੇਖਣਾ ਨਾ ਭੁੱਲਿਓ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿੱਚ ਵਾਰ ਤੋਂ ਬਾਅਦ ਇਹ ਪਹਿਲਾ ਇੰਟਰਵਿਊ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਸਿਰਫ Daily Post ਤੇ, ਸਿਰਫ ਅੱਠ ਵਜੇ।
ਆਖਿਰ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਏਅਰ ਸਟ੍ਰਾਈਕਸ ਹੋਈਆਂ, ਉਸ ਦੇ ਮਾਇਨੇ ਕੀ ਨੇ? ਪਾਕਿਸਤਾਨ ਕਿਉਂ ਸ਼੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਸੀ?
ਹੁਣ ਦੀ ਵਾਰ ਔਰ ਉਸ ਵਾਰ ਦੇ ਵਿੱਚ ਕਿੰਨਾ ਫਰਕ ਲੱਗਿਆ?
ਵੈਪਨਰੀ ਬਦਲ ਗਈ, ਹਥਿਆਰ ਹੋਰ ਕਿਸਮ ਦੇ ਹੋ ਗਏ। ਕੌਣ ਸੁਣਦਾ ਸੀ ਪੈਂਹਠ ਚ ਕਿ ਕੋਈ ਡਰੋਨ ਵੀ ਚੀਜ਼ ਹੁੰਦੀ ਹੈ?
ਹੱਥ ਵਿੱਚ ਫੜ ਕੇ ਗੁਟਕਾ ਸਾਹਿਬ ਕਿਹਾ ਸੀਗਾ ਕਿ ਪੰਜਾਬ 'ਚ ਨਸ਼ਾ ਖਤਮ ਕਰਨਗੇ, ਫਿਰ ਨਸ਼ਾ ਖਤਮ ਕਿਉਂ ਨਹੀਂ ਹੋਇਆ? ਪਹਿਲਾਂ ਤੁਹਾਨੂੰ ਕਿਹਾ ਜਾਂਦਾ ਸੀ ਪਾਣੀਆਂ ਦਾ ਰਾਖਾ, ਹੁਣ ਭਗਵੰਤ ਮਾਨ ਸਾਹਿਬ ਨੂੰ ਕਿਹਾ ਜਾ ਰਿਹਾ ਕਿ ਉਹ ਪਾਣੀਆਂ ਦੇ ਰਾਖੇ ਨੇ। ਐਸ ਵਾਈ ਐਲ ਜਿਹੜੀ ਹੈ ਉਹ ਵੀ ਤੁਹਾਨੂੰ ਵੀ ਯਾਦ ਹੋਏਗਾ ਕਿ ਟੱਕ ਜ਼ਰੂਰ ਲਗਾਇਆ ਗਿਆ ਸੀ, ਉਸ ਤੋਂ ਬਾਅਦ ਬਣੀ ਹੀ ਨਹੀਂ।
ਇਹਨਾਂ ਦੇ ਤਾਂ ਹੁਣ ਤਾਂ ਕੁਝ ਹੈ ਨਹੀਂ, ਇਹਨਾਂ ਕੋਲ ਤਾਂ ਸਭ ਕੁਝ ਫ੍ਰੀ ਕਰਤਾ ਤੇ ਨਥਿੰਗ। ਕੋਈ ਸਟੇਟ ਚੱਲ ਸਕਦੀ ਹੈ? You tell me. ਤਿੰਨ ਦਿਨ ਤੋਂ ਮੈਂ ਸ਼ਾਮ ਨੂੰ ਮੇਰਾ ਜਨਰੇਟਰ ਚੱਲਦਾ, ਦਿਨੇ ਬੰਦ ਹੋ ਜਾਂਦਾ।
ਦੇਖਿਓ, ਤੁਹਾਡੇ ਘਰ ਤਾਂ ਨਹੀਂ ਸਪੈਸ਼ਲੀ ਪਾਵਰ ਕੱਟ ਲਗਾਤਾ?
ਤੁਹਾਡੇ ਕੋਲ ਵੀ ਸਟੇਟਮੈਂਟ ਹੈ, ਕਿਉਂਕਿ ਬਹੁਤ ਸਾਰੇ ਪੋਲੀਟੀਸ਼ੀਅਨਸ ਕਹਿੰਦੇ ਆ ਕਿ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਸਰਕਾਰ ਬਣ ਗਈ, ਲੇਕਿਨ ਨਸ਼ਾ ਉੱਥੇ ਹੀ ਹੈ।
ਆ ਤੁਸੀਂ ਸੁਣ ਲਓ ਮੈਂ ਕੀ ਕਿਹਾ ਸੀ।
ਮੈਂ ਇਹ ਦਮਦਮਾ ਸਾਹਿਬ ਪਰ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾ ਲਿਆ ਜੀ।
ਅੱਛਾ ਕੈਪਟਨ ਸਾਹਿਬ, ਕਿਉਂਕਿ ਦੋ ਹਜ਼ਾਰ ਸਤਾਰਾਂ ਹੋਵੇ, ਦੋ ਹਜ਼ਾਰ ਬਾਈ, ਤੁਸੀਂ ਦੋ ਵਾਰ ਇਹ ਕਿਹਾ ਕਿ ਬਸ ਹੁਣ ਮੈਂ ਪੋਲਿਟਿਕਸ ਨੂੰ ਟਾਟਾ ਬਾਏ ਬਾਏ ਕਹਿ ਦੇਣੀ ਹੈ, ਮੈਂ ਹੁਣ ਇਲੈਕਸ਼ਨ ਨਹੀਂ ਲੜੂੰਗਾ। ਬਟ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਐਕਟਿਵ ਪੋਲਿਟਿਕਸ ਦੇ ਵਿੱਚ ਇੱਕ ਵਾਰ ਤੋਂ ਇੱਕ ਵਾਰ ਫੇਰ ਤੋਂ ਕੈਪਟਨ ਅਮਰਿੰਦਰ ਸਿੰਘ ਦਿਖਣਗੇ, ਇਲੈਕਸ਼ਨ ਲੜਨਗੇ?
ਹੁਣ ਉੱਤਰ ਭਾਰਤ 'ਚ ਆਧੁਨਿਕ ਐਂਜੀਓਗ੍ਰਾਫੀ ਮਸ਼ੀਨ ਆਕਸਫੋਰਡ ਹਸਪੀਟਲ 'ਚ ਉਪਲਬਧ ਹੈ। ਬਿਨਾਂ ਤਾਰ ਪਾਏ ਆਧੁਨਿਕ ਐਂਜੀਓਗ੍ਰਾਫੀ ਮਸ਼ੀਨ ਰਾਹੀਂ ਆਪਣੇ ਦਿਲ ਦੀ ਬਲੌਕੇਜ ਦਾ ਪਤਾ ਕਰੋ। ਮਿਲੋ ਆਕਸਫੋਰਡ ਹਸਪੀਟਲ, ਜਲੰਧਰ।
ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਆਖਿਰ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਏਅਰ ਸਟ੍ਰਾਈਕਸ ਹੋਈਆਂ, ਉਸ ਦੇ ਮਾਇਨੇ ਕੀ ਨੇ? ਪਾਕਿਸਤਾਨ ਕਿਉਂ ਸ਼੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਸੀ?
ਹੁਣ ਦੀ ਵਾਰ ਔਰ ਉਸ ਵਾਰ ਦੇ ਵਿੱਚ ਕਿੰਨਾ ਫਰਕ ਲੱਗਿਆ?
ਵੈਪਨਰੀ ਬਦਲ ਗਈ, ਹਥਿਆਰ ਹੋਰ ਕਿਸਮ ਦੇ ਹੋ ਗਏ। ਕੌਣ ਸੁਣਦਾ ਸੀ ਪੈਂਹਠ ਚ ਕਿ ਕੋਈ ਡਰੋਨ ਵੀ ਚੀਜ਼ ਹੁੰਦੀ ਹੈ?
ਹੱਥ ਵਿੱਚ ਫੜ ਕੇ ਗੁਟਕਾ ਸਾਹਿਬ ਕਿਹਾ ਸੀਗਾ ਕਿ ਪੰਜਾਬ 'ਚ ਨਸ਼ਾ ਖਤਮ ਕਰਨਗੇ, ਫਿਰ ਨਸ਼ਾ ਖਤਮ ਕਿਉਂ ਨਹੀਂ ਹੋਇਆ? ਪਹਿਲਾਂ ਤੁਹਾਨੂੰ ਕਿਹਾ ਜਾਂਦਾ ਸੀ ਪਾਣੀਆਂ ਦਾ ਰਾਖਾ, ਹੁਣ ਭਗਵੰਤ ਮਾਨ ਸਾਹਿਬ ਨੂੰ ਕਿਹਾ ਜਾ ਰਿਹਾ ਕਿ ਉਹ ਪਾਣੀਆਂ ਦੇ ਰਾਖੇ ਨੇ। ਐਸ ਵਾਈ ਐਲ ਜਿਹੜੀ ਹੈ ਉਹ ਵੀ ਤੁਹਾਨੂੰ ਵੀ ਯਾਦ ਹੋਏਗਾ ਕਿ ਟੱਕ ਜ਼ਰੂਰ ਲਗਾਇਆ ਗਿਆ ਸੀ, ਉਸ ਤੋਂ ਬਾਅਦ ਬਣੀ ਹੀ ਨਹੀਂ।
ਇਹਨਾਂ ਦੇ ਤਾਂ ਹੁਣ ਤਾਂ ਕੁਝ ਹੈ ਨਹੀਂ, ਇਹਨਾਂ ਕੋਲ ਤਾਂ ਸਭ ਕੁਝ ਫ੍ਰੀ ਕਰਤਾ ਤੇ ਨਥਿੰਗ। ਕੋਈ ਸਟੇਟ ਚੱਲ ਸਕਦੀ ਹੈ? You tell me. ਤਿੰਨ ਦਿਨ ਤੋਂ ਮੈਂ ਸ਼ਾਮ ਨੂੰ ਮੇਰਾ ਜਨਰੇਟਰ ਚੱਲਦਾ, ਦਿਨੇ ਬੰਦ ਹੋ ਜਾਂਦਾ।
ਦੇਖਿਓ, ਤੁਹਾਡੇ ਘਰ ਤਾਂ ਨਹੀਂ ਸਪੈਸ਼ਲੀ ਪਾਵਰ ਕੱਟ ਲਗਾਤਾ?
ਤੁਹਾਡੇ ਕੋਲ ਵੀ ਸਟੇਟਮੈਂਟ ਹੈ, ਕਿਉਂਕਿ ਬਹੁਤ ਸਾਰੇ ਪੋਲੀਟੀਸ਼ੀਅਨਸ ਕਹਿੰਦੇ ਆ ਕਿ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਸਰਕਾਰ ਬਣ ਗਈ, ਲੇਕਿਨ ਨਸ਼ਾ ਉੱਥੇ ਹੀ ਹੈ।
ਆ ਤੁਸੀਂ ਸੁਣ ਲਓ ਮੈਂ ਕੀ ਕਿਹਾ ਸੀ।
ਮੈਂ ਇਹ ਦਮਦਮਾ ਸਾਹਿਬ ਵਾਸ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾ ਲਿਆ ਅੱਜ।
ਅੱਛਾ ਕੈਪਟਨ ਸਾਹਿਬ, ਕਿਉਂਕਿ ਦੋ ਹਜ਼ਾਰ ਸਤਾਰਾਂ ਹੋਵੇ, ਦੋ ਹਜ਼ਾਰ ਬਾਈ, ਤੁਸੀਂ ਦੋ ਵਾਰ ਇਹ ਕਿਹਾ ਕਿ ਬਸ ਹੁਣ ਮੈਂ ਪੋਲਿਟਿਕਸ ਨੂੰ ਟਾਟਾ ਬਾਏ ਬਾਏ ਕਹਿ ਦੇਣੀ ਹੈ, ਮੈਂ ਹੁਣ ਇਲੈਕਸ਼ਨ ਨਹੀਂ ਲੜੂੰਗਾ। ਬਟ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਐਕਟਿਵ ਪੋਲਿਟਿਕਸ ਦੇ ਵਿੱਚ ਇੱਕ ਵਾਰ ਤੋਂ ਇੱਕ ਵਾਰ ਫੇਰ ਤੋਂ ਕੈਪਟਨ ਅਮਰਿੰਦਰ ਸਿੰਘ ਦਿਖਣਗੇ, ਇਲੈਕਸ਼ਨ ਲੜਨਗੇ?
ਬ੍ਰੇਕ ਤੋਂ ਬਾਅਦ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਚਰਚਾ ਕਰ ਰਹੇ ਹਾਂ ਤੁਹਾਡਾ ਮੁੱਦਾ ਸਾਡੀ ਜ਼ਿੰਮੇਵਾਰੀ ਦੇ ਤਹਿਤ ਖੁਆਰ ਹੋਏ ਸਭ ਮਿਲੇਂਗੇ। ਇਹ ਇੱਕ ਉਹ ਮੁਹਿੰਮ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਸਿੱਖੀ ਦੇ ਪ੍ਰਚਾਰ ਦੇ ਲਈ। ਪਰ ਅੱਜ ਇਸ ਦੇ ਵਿੱਚ ਜਿਹੜਾ ਉਹ ਇੱਕ ਅਹਿਮ ਗੱਲ ਜੋ ਇਹ ਜੁੜੀ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਨ੍ਹਾਂ ਦੇ ਪ੍ਰਚਾਰ ਤੇ ਰੋਕ ਸੀ, ਤੇ ਉਹਨਾਂ ਦੇ ਪ੍ਰਚਾਰ ਤੇ ਜਿਹੜੀ ਰੋਕ ਹਟਾਈ ਗਈ ਕਿਉਂਕਿ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤਾਂ ਉਹਨਾਂ ਨੇ ਖਿਮਾ ਯਾਚਨਾ ਕੀਤੀ, ਤਾਂ ਜਿਹੜਾ ਉਹ ਆਪਣੀ ਗਲਤੀ ਹੁਣ ਤੱਕ ਜੋ ਵੀ ਉਹ ਕਰਦੇ ਆਏ ਨੇ, ਜਿਵੇਂ ਕਿ ਸਾਡੇ ਨਾਲ ਮਹਿਮਾਨ ਜੁੜੇ ਸੀ ਗੁਰਦਰਸ਼ਨ ਸਿੰਘ ਢਿੱਲੋਂ, ਉਹਨਾਂ ਨੇ ਕਿਹਾ ਹੈ ਕਿ ਉਹ ਆਪਣਾ ਪ੍ਰਚਾਰ ਕਰਦੇ ਰਹੇ ਨੇ, ਕਦੀ ਗੁਰਬਾਣੀ ਦਾ ਪ੍ਰਚਾਰ ਨਹੀਂ ਕੀਤਾ। ਅੱਜ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਇਹੀ ਕਿਹਾ ਗਿਆ ਕਿ ਪ੍ਰਮਾਣਿਤ ਸਾਖੀਆਂ ਉਹਨਾਂ ਦਾ ਪ੍ਰਚਾਰ ਕੀਤਾ ਜਾਵੇ, ਗੁਰਬਾਣੀ ਦਾ ਪ੍ਰਚਾਰ ਕੀਤਾ ਜਾਵੇ। ਸੋ ਗੁਰੂ ਘਰਾਂ ਦੇ ਸਰੋਵਰਾਂ ਦੀ ਜਿਹੜੀ ਹੈ ਉਸ ਦੇ ਖਿਲਾਫ ਕੋਈ ਟਿੱਪਣੀ, ਕੋਈ ਨਿੰਦਾ ਨਾ ਕੀਤੀ ਜਾਵੇ, ਨਾ ਹੀ ਕਿਸੇ ਵਿਅਕਤੀ ਵਿਸ਼ੇਸ਼ ਜਾਂ ਜਥੇਬੰਦੀ ਦੇ ਖਿਲਾਫ ਕੋਈ ਨਿੱਜੀ ਟਿੱਪਣੀ ਕੀਤੀ ਜਾਵੇ। ਤਾਂ ਇਹ ਵੀ ਗੱਲ ਜਿਹੜੀ ਹੈ ਉਹਨਾਂ ਨੂੰ ਕਹੀ ਗਈ ਹੈ, ਤਾਕੀਦ ਕੀਤੀ ਗਈ ਹੈ, ਸਿਰਫ ਤਾਂ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਰਹਿਤ ਮਰਿਆਦਾ ਮੁਤਾਬਕ ਹੀ ਹੈ ਜਿਹੜੀ ਹੈ ਉਹ ਪ੍ਰਚਾਰ ਕੀਤਾ ਜਾਵੇ, ਜਿਸ ਨੂੰ ਜਿਹੜਾ ਹੈ ਉਹ ਸਿਰ ਮੱਥੇ ਮੰਨਦਿਆਂ ਹੋਇਆਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਵੱਲੋਂ ਕਬੂਲ ਕੀਤਾ ਕਿ ਉਹ ਇਸ ਤਰ੍ਹਾਂ ਹੀ ਅੱਗੇ ਕਰਨਗੇ। ਪਰ ਅਜਿਹੇ ਦੇ ਵਿੱਚ ਬਹੁਤ ਸਾਰੇ ਸਵਾਲ ਨੇ ਕਿ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਪਹਿਲਾਂ ਵਾਂਗ ਹੀ ਵਲੌਗਿੰਗ ਕਰਨ ਦੀ ਵੀ ਮਨਜ਼ੂਰੀ ਹੈ, ਕਿਉਂਕਿ ਕੱਚੀ ਬਾਣੀ ਦਾ ਪ੍ਰਚਾਰ ਕਰਨ ਤੇ ਉਹਨਾਂ ਦਾ ਜਿਹੜਾ ਇਲਜ਼ਾਮ ਲੱਗਦਾ ਹੈ ਕਿ ਉਸ ਨੂੰ ਉਹ ਛੱਡ ਦੇਣਗੇ। ਤਾਂ ਇੱਥੇ ਇੱਕ ਵੱਡਾ ਸਵਾਲ ਇਹ ਵੀ ਉੱਠਦਾ ਕਿਉਂਕਿ ਉਹਨਾਂ ਦੇ ਵੱਲੋਂ ਇੱਕ ਪਰਮੇਸ਼ਵਰ ਦਵਾਰ ਨਾਂ ਦਾ ਜਿਹੜਾ ਹੈ ਉਹ ਡੇਰਾ ਵੀ ਬਣਾਇਆ ਹੋਇਆ ਹੈ, ਕਿ ਉਸ ਤੋਂ ਬਾਹਰ ਨਿਕਲ ਕੇ ਉਹ ਸਿੱਖੀ ਦਾ ਪ੍ਰਚਾਰ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਮੁਤਾਬਕ ਕਰਨਗੇ, ਕਿਉਂਕਿ ਉਹਨਾਂ ਦੇ ਜਿਹੜੇ ਐਸ਼ੋ ਆਰਾਮ ਨੇ ਜਾਂ ਫਿਰ ਉਹਨਾਂ ਦੀ ਲਗਜ਼ਰੀ ਲਾਈਫ ਹੈ ਉਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਉੱਠਦੇ ਰਹੇ ਨੇ। ਸੋ ਇਹ ਸਾਰੇ ਸਵਾਲ ਨੇ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਅੱਜ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਦਾ ਇੱਕ ਵਾਰ ਫਿਰ ਜ਼ਿਕਰ ਕੀਤਾ ਗਿਆ, ਕਿਹਾ ਹੈ ਕਿ ਉਹਨਾਂ ਤੇ ਜਿਹੜਾ ਹਮਲਾ ਕੀਤਾ ਗਿਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ਬੀਲ ਦੇ ਦੌਰਾਨ, ਸ਼ਬੀਲ ਨੂੰ ਵੀ ਬਦਨਾਮ ਕੀਤਾ ਗਿਆ, ਕਿ ਹਰਨਾਮ ਸਿੰਘ ਧੁੰਮਾ ਵੀ ਜਿਹੜਾ ਉਹ ਗੋਲੀਆਂ ਚਲਾਉਣ ਦੇ ਲਈ ਮਾਫੀ ਮੰਗਣਗੇ। ਹਾਲਾਂਕਿ ਇਹ ਮਾਮਲਾ ਜਿਹੜਾ ਉਹ ਜਾਂਚ ਦੇ ਵਿੱਚ ਕਿਤੇ ਸਾਹਮਣੇ ਨਹੀਂ ਆਇਆ ਕਿ ਇਸ ਦੇ ਵਿੱਚ ਉਹਨਾਂ ਦੀ ਹੀ ਸ਼ਮੂਲੀਅਤ ਹੈ, ਇਲਜ਼ਾਮ ਹੀ ਨੇ ਰਣਜੀਤ ਸਿੰਘ ਢੱਡਰੀਆਂ ਦੇ ਵੱਲੋਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਸਾਥੀ ਭੁਪਿੰਦਰ ਸਿੰਘ ਦੀ ਵੀ ਮੌਤ ਹੋ ਗਈ ਸੀ।
ਸਵਾਲ ਜਦੋਂ ਇੰਨੇ ਸਾਰੇ ਇਲਜ਼ਾਮ ਇੱਕ ਬੰਦੇ ਤੇ ਲੱਗਦੇ ਰਹੇ ਹੋਣ ਜਾਂ ਫਿਰ ਉਹਨਾਂ ਦੇ ਕਰੈਕਟਰ ਤੇ ਵੀ ਕਈ ਇਲਜ਼ਾਮ, ਕਈ ਵਾਰ ਉਂਗਲ ਉੱਠੀ ਹੋਵੇ, ਤਾਂ ਅਜਿਹੇ ਦੇ ਵਿੱਚ ਕੀ ਉਹ ਪੰਥ ਪ੍ਰਮਾਣਿਤ ਪ੍ਰਚਾਰਕ ਬਣ ਸਕਦੇ ਨੇ? ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਖੁਆਰ ਹੋਏ ਸਭ ਮਿਲेंगे, ਉਹ ਪ੍ਰਚਾਰ ਮੁਹਿੰਮ ਹੈ ਜਿਸ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਦੀ ਜਿਹੜੀ ਗੱਲ ਕਹੀ ਜਾਂਦੀ ਹੈ, ਕਿ ਉਸ ਦਾ ਹਿੱਸਾ ਬਣਨਗੇ? ਕਿ ਲੋਕ ਇਸ ਨੂੰ, ਪੰਥ ਦੇ ਲੋਕ ਇਸ ਨੂੰ ਜਾਂ ਫਿਰ ਸਿੱਖ ਇਸ ਨੂੰ ਮਨਜ਼ੂਰ ਕਰਨਗੇ? ਕਿਉਂਕਿ ਬਹੁਤ ਸਾਰੇ ਇਲਜ਼ਾਮ ਇਸ ਤੋਂ ਪਹਿਲਾਂ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਲੱਗਦੇ ਰਹੇ ਨੇ। ਅੱਜ ਜਦੋਂ ਉਹਨਾਂ ਦੀ ਖਿਮਾ ਯਾਚਨਾ ਪ੍ਰਵਾਨ ਕੀਤੀ ਗਈ, ਕਿ ਉਹਨਾਂ ਸਾਰੇ ਇਲਜ਼ਾਮਾਂ ਤੇ ਵੀ ਕੋਈ ਚਰਚਾ ਹੋਈ ਹੈ? ਇਹ ਵੀ ਜਿਹੜੇ ਸਵਾਲ ਨੇ ਉਹ ਵੱਖ-ਵੱਖ ਸਿੱਖ ਹਲਕਿਆਂ ਦੇ ਵਿੱਚ ਮਨ ਵਿੱਚ ਨੇ। ਸਾਡੇ ਨਾਲ ਗੁਰਦਰਸ਼ਨ ਸਿੰਘ ਢਿੱਲੋਂ ਲਗਾਤਾਰ ਬਣੇ ਹੋਏ ਨੇ, ਸਿੱਖ ਬੁੱਧੀਜੀਵੀ ਨੇ। ਸੋ ਢਿੱਲੋਂ ਸਾਹਿਬ, ਜਦੋਂ ਹੁਣ ਇਹ ਤੁਸੀਂ ਵੀ ਕਾਫੀ ਸਵਾਲ ਖੜੇ ਕੀਤੇ ਨੇ ਉਹਨਾਂ ਦੇ ਕਰੈਕਟਰ ਨੂੰ ਲੈ ਕੇ, ਉਹਨਾਂ ਦੇ ਪ੍ਰਚਾਰ ਕਰਨ ਦੇ ਢੰਗ ਨੂੰ ਲੈ ਕੇ, ਰਹਿਣ ਸਹਿਣ ਨੂੰ ਲੈ ਕੇ, ਲਗਜ਼ਰੀ ਲਾਈਫ, ਸਾਰਾ ਕੁਝ, ਤੇ ਅਜਿਹੇ ਦੇ ਵਿੱਚ ਜਦੋਂ ਅੱਜ ਉਹਨਾਂ ਦੇ ਖਿਮਾ ਜਾਚਨਾ, ਮਾਫੀ ਨੂੰ ਪ੍ਰਵਾਨ ਕੀਤਾ ਗਿਆ, ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਪੱਖ ਤੁਸੀਂ ਚੁੱਕ ਰਹੇ ਹੋ ਕਿ ਇਹ ਵੀ ਵਿਚਾਰਿਆ ਗਿਆ ਹੋ ਸਕਦਾ ਹੈ?
ਮੈਨੂੰ ਨਾ ਇਸ ਬਾਰੇ ਪਤਾ ਨਹੀਂ ਅੰਦਰੂਨੀ ਕੀ ਗੱਲ ਹੋਈ ਹੈ।
ਜੀ
ਮੈਂ ਤਾਂ ਆਊਟਸਾਈਡਰ ਆ, ਮੈਂ ਤਾਂ ਬਾਹਰ ਬੈਠਾ, ਮੈਨੂੰ ਨਹੀਂ ਪਤਾ ਅੰਦਰ ਇਹਨਾਂ ਦੀ ਕੀ ਗੱਲਬਾਤ ਹੋਈ ਆ, ਕਿਸ ਕਿਸਮ ਦੀ ਇਹਨੇ ਖਿਮਾ ਜਾਚਕਾ ਮੰਗੀ ਆ। ਔਰ ਇਹ ਆਪਣਾ ਹਿਸਾਬ ਦੇਵੇ, ਪੈਂਹਠ ਕਿੱਲੇ ਕਿੱਥੇ ਕਿਵੇਂ ਬਣਾਏ ਆ ਜ਼ਮੀਨ ਦੇ, ਔਰ ਜਿਹੜੀ most precious land on the highway, highway ਨੂੰ ਟੱਚ ਕਰਦੀ ਆ, ਔਰ ਬੜੀਆਂ ਉਸ ਵਿੱਚ ਬਿਲਡਿੰਗਾਂ, ਸ਼ਾਹੀ ਮਹਿਲ ਆ ਅੰਦਰ, ਔਰ ਸ਼ਾਹੀ ਰਹਿਣਾ ਸਹਿਣਾ ਇਸ ਆਦਮੀ ਦਾ ਉਹ, ਔਰ ਬੜੀਆਂ ਮਹਿੰਗੀਆਂ ਤੋਂ ਮਹਿੰਗੀਆਂ ਕਾਰਾਂ ਕਰੋੜਾਂ ਰੁਪਈਆਂ ਦੀਆਂ ਕਿੱਥੋਂ ਆਈਆਂ, ਕਿਹੜਾ ਸੋਰਸ ਹੈ ਉਸਦਾ? ਉਹ ਸਾਰਾ ਪੰਥ ਨੂੰ ਦੇਵੇ। ਜੇ ਪੰਥ ਪੰਥ ਨੂੰ, ਪੰਜਾਬ ਦੇ ਸਿੱਖਾਂ ਨੂੰ ਐਕਸਪਲੋਇਟ ਕੀਤਾ, he should hand it over to the Shiromani Gurdwara Prabandhak Committee.
ਜੀ ਤਾਂ ਢਿੱਲੋਂ ਸਾਹਿਬ, ਜਦੋਂ ਲੰਬਾ ਸਮਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈ ਉਹ ਕਹਿ ਸਕਦੇ ਕਿ ਚੈਲੰਜ ਕਰਦੇ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੈਲੰਜ ਕਰਦੇ ਰਹੇ, ਜਥੇਦਾਰ ਸਾਹਿਬਾਨ ਨੂੰ ਚੈਲੰਜ ਕਰਦੇ ਰਹੇ, ਸੋ ਅਜਿਹੇ ਦੇ ਵਿੱਚ ਅਚਾਨਕ ਆ ਕੇ ਇਹ ਮਾਫੀ ਮੰਗਣੀ, ਤਾਂ ਕੀ ਤੁਹਾਨੂੰ ਲੱਗਦਾ ਕਿ ਇਸ ਦੇ ਪਿੱਛੇ ਕੀ ਚੱਲ ਰਿਹਾ?
ਹਾਂ ਹਾਂ ਬਿਲਕੁਲ, ਹਾਂ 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 ਬਿਲਕੁਲ, ਹਾਂ, ਮੇਬੀ ਇੱਕ ਵੈਰੀ ਕਲੇਵਰ ਮੂਵ, ਬੜੀ ਚਲਾਕੀ ਚੁਸਤੀ ਵਾਲੀ ਮੂਵ ਹੋ ਸਕਦੀ ਹੈ। ਕਿਉਂਕਿ ਕਿਉਂ ਕਿਉਂ ਕੀਤੀ ਹੈ? ਕਿਉਂਕਿ ਇਸ ਵੇਲੇ ਢੱਡਰੀਆਂ ਵਾਲੇ ਦੀ ਬਹੁਤ ਭਾਰੀ ਆਪੋਜੀਸ਼ਨ ਹੋ ਗਈ ਸੀ ਇਨਸਾਈਡ ਐਂਡ ਆਊਟਸਾਈਡ ਇੰਡੀਆ। ਬਾਹਰ ਜਾਣਾ ਇਹਦਾ ਆਲਮੋਸਟ ਬੰਦ ਹੋ ਚੁੱਕਿਆ ਸੀ, ਲੋਕਾਂ ਨੂੰ ਇਹਦੇ ਕਰਤੂਤਾਂ ਦਾ ਪਤਾ ਲੱਗ ਚੁੱਕਿਆ ਸੀ। ਹੁਣ ਇਹ ਹੋ ਸਕਦਾ ਇਹਦੀ ਮਜਬੂਰੀ ਹੋਵੇ, ਉਹਦੇ ਬਾਰੇ ਮੈਂ ਤਾਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਮੈਂ ਕਿਹੜਾ ਇਹਦੇ ਨਾਲ ਗੱਲ ਕੀਤੀ ਆ।
ਜੀ
ਤਾਂ ਮੈਂ ਤਾਂ ਇਹੋ ਜਿਹੇ ਸਾਧਾਂ ਦੇ ਮਗਰ ਲੱਗਦਾ ਨਹੀਂ, ਮੈਂ ਇਹਨਾਂ ਸਾਧਾਂ ਨੂੰ ਸਾਰਿਆਂ ਨੂੰ ਰਿਜੈਕਟ ਕਰਦਾ, ਜਿਹੜੇ ਡੇਰੇ ਵਾਲੇ ਖਾਸ ਤੌਰ ਦੇ ਉੱਤੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਿੱਖੀ ਦਾ ਘਾਣ ਕੀਤਾ, ਨੁਕਸਾਨ ਕੀਤਾ, ਉਹ ਉਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ, ਐਕਸਪਲੋਇਟ ਕੀਤਾ ਇਹਨਾਂ ਲੋਕਾਂ ਨੇ।
ਜੀ ਠੀਕ ਹੈ, ਤਾਂ ਢਿੱਲੋਂ ਸਾਹਿਬ, ਤੁਹਾਡੇ ਮੁਤਾਬਕ ਇੱਕ ਸਹੀ ਪ੍ਰਚਾਰਕ ਕੌਣ ਹੋ ਸਕਦਾ ਹੈ?
ਸਹੀ ਪ੍ਰਚਾਰਕ ਉਹੀ ਹੈ ਜਿਹਦਾ ਕਿਰਦਾਰ ਠੀਕ ਹੋਵੇ, ਜਿਹਦਾ ਕਰੈਕਟਰ ਠੀਕ ਹੋਵੇ, ਜਿਹਦਾ ਰਹਿਣਾ ਸਹਿਣਾ ਠੀਕ ਹੋਵੇ, ਉਹੀ ਸਹੀ ਪ੍ਰਚਾਰਕ ਹੋ ਸਕਦਾ।
ਜੀ,
ਉਹਦੀ ਆਪਣੀ ਉਹਦੀ ਆਪਣੀ ਰਹਿਣੀ ਸਹਿਣੀ ਤਾਂ ਦੇਖੇ।
ਠੀਕ ਹੈ
He should conduct himself in a perfect way. ਉਹਨੂੰ ਉਹਨੂੰ ਕਹਿਣ ਦੀ ਲੋੜ ਨਹੀਂ, ਉਹਨੂੰ ਪ੍ਰਚਾਰ ਕਰਨ ਦੀ ਲੋੜ ਨਹੀਂ, ਉਹਦਾ ਆਪਣਾ ਕਰੈਕਟਰ, ਕੰਡਕਟ, ਬਿਹੇਵੀਅਰ, ਜਿਹਦਾ ਰਹਿਣਾ ਸਹਿਣਾ ਉਹੀ ਇੰਨਾ ਪ੍ਰਭਾਵਿਤ ਹੋਵੇ, ਲੋਕ ਆਪਣੇ ਆਪ ਕੀਲੇ ਕੀਲੇ ਤੁਰੇ ਆਉਣ। ਗੁਰੂਆਂ ਦੇ ਨਾਲ ਇਹੀ ਤਾਂ ਹੋਇਆ। ਗੁਰੂ ਨਾਨਕ ਨੇ ਕੋਈ ਬਹੁਤ ਵੱਡਾ ਪ੍ਰਚਾਰ ਨਹੀਂ ਕੀਤਾ, ਪਰ ਉਹਦਾ ਕਰੈਕਟਰ ਇਤਨਾ ਉੱਚਾ ਸੀ, ਇਤਨੀ ਪਾਕ ਉਸ ਦੀ ਲਾਈਫ ਸੀ, ਇਤਨਾ ਉਹਦਾ ਰਹਿਣਾ ਸਹਿਣਾ ਉੱਚਾ ਸੀ, ਸੁੱਚਾ ਸੀ, ਉਸ ਤੋਂ ਲੋਕ ਪ੍ਰਭਾਵਿਤ ਹੁੰਦੇ ਸੀ।
ਜੀ। ਤਾਂ ਢਿੱਲੋਂ ਸਾਹਿਬ, ਅੱਜ ਜਦੋਂ ਇਹ ਸਾਰਾ ਕੁਝ ਉੱਥੇ ਵਾਪਰਿਆ, ਸਾਰਾ ਕੁਝ ਹੋਇਆ, ਖਿਮਾ ਜਾਚਨਾ ਹੋਈ, ਪ੍ਰਚਾਰ ਦੇ ਉੱਤੋਂ ਰੋਕ, ਜੀ ਜੀ, ਤਾਂ ਉਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਜਦੋਂ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹਿ ਦਿੱਤਾ ਗਿਆ ਸੀ ਕਿ ਤੁਸੀਂ ਕਿਸੇ ਵੀ ਸੰਸਥਾ ਜਾਂ ਫਿਰ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਿੱਜੀ ਟਿੱਪਣੀ ਨਹੀਂ ਕਰਨੀ, ਤਾਂ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਅਕਾਲ ਤਖਤ ਸਾਹਿਬ ਦੇ ਬਾਹਰ ਹੀ ਇੱਕ ਵਾਰ ਫਿਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਦਾ ਨਾਮ ਲਿਆ ਗਿਆ, ਕਿਹਾ ਕਿ ਉਹ ਵੀ ਮਾਫੀ ਮੰਗਣ।
ਹਾਂ, ਉਹ ਪਖੰਡ ਨਹੀਂ ਸੀ ਕਰਦੇ ਗੁਰੂ, ਪਖੰਡ ਨਹੀਂ ਸੀ ਕਰਦੇ। ਚਲੋ ਆ ਬੰਦ ਹੋ ਗਿਆ,
ਉਹਨਾਂ ਨੇ ਇਲਜ਼ਾਮ ਲਗਾਇਆ ਫਿਰ ਕਿ ਸ਼ਬੀਲ ਦੀ ਆੜ ਦੇ ਵਿੱਚ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਪਰ ਜੋ ਕਿ ਹਾਲੇ ਤੱਕ ਸਾਬਤ ਕੁਝ ਵੀ ਨਹੀਂ ਹੋ ਸਕਿਆ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਹਲੇ ਵੀ ਜਿਹੜੀ ਆਪਸੀ ਲੜਾਈ ਹੈ ਉਹ ਜਾਰੀ ਹੈ?
ਗੱਲ ਹੁੰਦੀ ਹੁੰਦੀ ਬੰਦ ਹੋ ਗਈ।
ਸੋ ਲੱਗਦਾ ਕਿ ਸਾਡਾ ਸੰਪਰਕ ਟੁੱਟ ਗਿਆ, ਪਰ ਅਜਿਹੇ ਦੇ ਵਿੱਚ ਇਹ ਵੱਡਾ ਸਵਾਲ ਹੈ ਕਿ ਜਦੋਂ ਅੱਜ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਤਾਕੀਦ ਕਰ ਹੀ ਦਿੱਤੀ ਗਈ ਸੀ ਕਿ ਕਿਸੇ ਦੇ ਵੀ ਖਿਲਾਫ ਨਿੱਜੀ ਟਿੱਪਣੀ ਜਾਂ ਫਿਰ ਕਿਸੇ ਸੰਸਥਾ ਵਿਸ਼ੇਸ਼ ਦੇ ਖਿਲਾਫ ਕੋਈ ਟਿੱਪਣੀ ਨਹੀਂ ਕਰਨੀ, ਤਾਂ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਦਾ ਇੱਕ ਵਾਰ ਫਿਰ ਨਾਮ ਕਿਉਂ ਲਿਆ ਗਿਆ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸੋ ਹੁਣ ਸਭ ਤੋਂ ਵੱਡਾ ਸਵਾਲ ਹੈ, ਜਿਵੇਂ ਕਿ ਪ੍ਰੋਫੈਸਰ ਗੁਰਦਰਸ਼ਨ ਢਿੱਲੋਂ ਨੇ ਦੱਸਿਆ ਹੈ ਕਿ ਉਹਨਾਂ ਦਾ ਜੋ ਕਰੈਕਟਰ ਹੈ ਉਸ ਹਿਸਾਬ ਦੇ ਨਾਲ ਉਹ ਪੰਥ ਦੇ ਪ੍ਰਮਾਣਿਤ ਪ੍ਰਚਾਰਕ ਨਹੀਂ ਹੋ ਸਕਦੇ। ਸੋ ਕੀ ਪੰਥ ਉਹਨਾਂ ਨੂੰ ਪ੍ਰਮਾਣਿਤ ਪ੍ਰਚਾਰਕ ਮੰਨਦਾ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। ਸੋ ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਪਰ ਅੱਜ ਰਾਤ ਅੱਠ ਵਜੇ ਦੇਖਣਾ ਨਾ ਭੁੱਲਿਓ ਭਾਰਤ ਪਾਕਿਸਤਾਨ ਦੀ ਜੰਗ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦਾ ਪਹਿਲਾ ਇੰਟਰਵਿਊ ਸਿਰਫ Daily Post ਤੇ।
ਆਖਿਰ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਏਅਰ ਸਟ੍ਰਾਈਕਸ ਹੋਈਆਂ, ਉਸ ਦੇ ਮਾਇਨੇ ਕੀ ਨੇ? ਪਾਕਿਸਤਾਨ ਕਿਉਂ ਸ਼੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਸੀ?
ਹੁਣ ਦੀ ਵਾਰ ਔਰ ਉਸ ਵਾਰ ਦੇ ਵਿੱਚ ਕਿੰਨਾ ਫਰਕ ਲੱਗਿਆ?
ਇਹ ਵੈਪਨਰੀ ਬਦਲ ਗਈ, ਹਥਿਆਰ ਹੋਰ ਕਿਸਮ ਦੇ ਹੋ ਗਏ। ਕੌਣ ਸੁਣਦਾ ਸੀ ਪੈਂਹਠ ਚ ਕਿ ਕੋਈ ਡਰੋਨ ਵੀ ਚੀਜ਼ ਹੁੰਦੀ ਹੈ?
ਹੱਥ ਵਿੱਚ ਫੜ ਕੇ ਗੁਟਕਾ ਸਾਹਿਬ ਕਿਹਾ ਸੀਗਾ ਕਿ ਪੰਜਾਬ 'ਚ ਨਸ਼ਾ ਖਤਮ ਕਰਨਗੇ, ਫਿਰ ਨਸ਼ਾ ਖਤਮ ਕਿਉਂ ਨਹੀਂ ਹੋਇਆ? ਪਹਿਲਾਂ ਤੁਹਾਨੂੰ ਕਿਹਾ ਜਾਂਦਾ ਸੀ ਪਾਣੀਆਂ ਦਾ ਰਾਖਾ, ਹੁਣ ਭਗਵੰਤ ਮਾਨ ਸਾਹਿਬ ਨੂੰ ਕਿਹਾ ਜਾ ਰਿਹਾ ਕਿ ਉਹ ਪਾਣੀਆਂ ਦੇ ਰਾਖੇ ਨੇ। ਐਸ ਵਾਈ ਐਲ ਜਿਹੜੀ ਹੈ, ਉਹ ਵੀ ਤੁਹਾਨੂੰ ਵੀ ਯਾਦ ਹੋਏਗਾ ਕਿ ਟੱਕ ਜ਼ਰੂਰ ਲਗਾਇਆ ਗਿਆ ਸੀ, ਉਸ ਤੋਂ ਬਾਅਦ ਬਣੀ ਹੀ ਨਹੀਂ।
ਇਹਨਾਂ ਦੇ ਤਾਂ ਹੁਣ ਤਾਂ ਕੁਝ ਹੈ ਨਹੀਂ, ਇਹਨਾਂ ਕੋਲ ਤਾਂ ਸਭ ਕੁਝ ਫ੍ਰੀ ਕਰਤਾ ਤੇ ਨਥਿੰਗ। ਕੋਈ ਸਟੇਟ ਚੱਲ ਸਕਦੀ ਹੈ? You tell me. ਤਿੰਨ ਦਿਨ ਤੋਂ ਮੈਂ ਸ਼ਾਮ ਨੂੰ ਮੇਰਾ ਜਨਰੇਟਰ ਚੱਲਦਾ, ਦਿਨੇ ਬੰਦ ਹੋ ਜਾਂਦਾ।
ਦੇਖਿਓ, ਤੁਹਾਡੇ ਘਰ ਤਾਂ ਨਹੀਂ ਸਪੈਸ਼ਲੀ ਪਾਵਰ ਕੱਟ।